ਚੁੱਕੇ ਆ।
ਕਿਸੇ
हम मेले में जा रहे हैं।
ओके, आप भी जाएंगे?
और ये कौन सा ठरकी आ गया है? और ये कौन सा ठरकी आ गया है? ये नहीं जा रहा मेले में। हम इसको नहीं लेके जा रहे। चल छुपका पर झूला दिला दिया, मैंने जाना है झूले पे।
ਮੁੱਠੀਆਂ ਤੇ ਉਹ ਹੋਆ ਹਲੇਲੀ ਰਾਜਗੀਰ।
ਹੁਣ ਕਰ ਦੋ ਬਾਏ ਸਾਰੇ ਬੱਚੇ, bye.
Bye. The end video.
ਤੇ ਗਾਇਸ, ਇੱਥੇ ਆਪਾਂ ਕਿਚਨ ਦਾ ਜਿਹੜਾ ਸਾਡਾ ਕੰਮ ਹੋ ਚੁੱਕਾ ਹੈ ਤੇ ਬਾਕੀ ਸਫਾ ਸਾਫ ਸਫਾਈ ਵੀ ਹੋ ਚੁੱਕੀ ਹੈ ਇਸ ਕਮਰੇ ਦੀ। ਦੇਖ ਲਓ, ਸਾਰੇ ਸਾਫ ਸਫਾਈ ਆ ਤੇ ਦੋ ਤਿੰਨ ਵਾਰੀ ਅੱਜ ਕੱਪੜੇ ਧੋਤੇ ਆ ਤੇ ਪਾਏ ਮੈਂ ਉੱਪਰ। ਤੇ ਲਾਸਟ ਹੁਣ ਮੈਂ ਨਾ ਕੁਝ ਗਰਮ ਕੱਪੜੇ ਸੀ ਤੇ ਉਹ ਵੀ ਵਿੱਚ ਪਾਤੇ ਆ ਮਸ਼ੀਨ ਦੇ। ਤੇ ਹੁਣ ਆਪਾਂ ਚੱਲਦੇ ਆ ਥੱਲੇ।
ਯੈਸ, ਨਿੱਕੇ ਨਿੱਕੇ ਪੱਪੀ ਵੇਖਣ।
ਹਾਂਜੀ, ਅਸੀਂ ਕਿਹਾ ਰਾਤੀ ਪੱਪੀ ਵੇਖਣ ਗਏ ਤਾਂ ਸਾਨੂੰ ਡਰਾਤਾ ਡੇਜ਼ੀ ਨੇ ਤੇ ਅਸੀਂ ਨਹੀਂ ਵੇਖ ਸਕੇ।
ਹਾਂਜੀ, ਉਹ ਪੈ ਗਈ ਰਾਤ ਨੂੰ, ਮੇਰੇ ਤਾਂ ਤਰੋ ਕੱਢਦੇ ਉਹਨੇ ਗਾਇਸ।
ਹਾਂ, ਸਹੀ ਗੱਲ ਆ। ਤੇ ਅੱਜ ਅਮਨ ਨਹੀਂ ਆਈ, ਅਮਨ ਛੁੱਟੀ ਤੇ ਆ।
ਹਾਂਜੀ, ਤੇ ਅੱਜ ਅੱਜ ਮੈਂ ਕੱਲੀ ਆ, ਮਤਲਬ ਕਹਿ ਸਕਦੇ ਆ ਕੁੜੀਆਂ ਚੋਂ ਮੈਂ ਕੱਲੀ ਆ
ਦੱਸ ਦਿਓ ਤੁਸੀਂ। ਹੂੰ ਤੇ ਅੱਜ ਦੀ ਸਹੀ ਗੱਲ।
ਤੇ ਨਾਲ ਨੇ ਆਪਣੇ ਮੈਮ। ਤੇ ਹੁਣ ਆਪਾਂ ਚੱਲੇ ਆ ਪੱਪੀ ਵੇਖਣ,
ਯੈਸ,
ਪਿਆਰੇ ਪਿਆਰੇ ਨੰਨੇ ਮੁੰਨੇ।
ਜੇ ਜਿਨ੍ਹਾਂ ਦੀਆਂ ਅੱਖਾਂ ਖੁੱਲੀਆਂ ਸੀ, ਅਸੀਂ ਉਹਨਾਂ ਨੂੰ ਨਹੀਂ ਵੇਖਿਆ ਤੇ ਅੱਜ ਵੇਖਦੇ ਹਾਂ।
ਹਾਂਜੀ, ਅੱਜ ਵੇਖਦੇ ਆ ਗਾਇਸ ਉਹਨਾਂ ਨੂੰ ਆਪਾਂ।
ਤੇ
ਆ ਕਲਾਇੰਟ ਆਏ ਸੀ ਅਮ
ਤੇ ਕੋਮਲ ਨੇ ਇਕੱਲੀ ਨਹੀਂ ਹੈਂਡਲ ਕਰ ਲਏ ਤੇ ਮੈਂ ਉੱਪਰ ਕੰਮ ਕਰਦੀ ਸੀਗੀ। ਮੈਂ ਸਾਫ ਸਫਾਈਆਂ ਮੈਂ ਕਿਹਾ ਕਰ ਲਵਾਂ, ਕਿਉਂਕਿ ਕਲਾਇੰਟ ਹੋਰ ਵੀ ਆਉਣੇ ਆ ਜੇ। ਤੇ ਮੇਰਾ ਇਰਾਦਾ ਸੀ ਵੀ ਉਦੋਂ ਪਹਿਲਾਂ ਪਹਿਲਾਂ ਮੈਂ ਉੱਪਰਲਾ ਕੰਮ ਨਿਬੇੜ ਲਵਾਂ। ਕੋਮਲ ਨੇ ਕਲਾਇੰਟ ਸੰਭਾਲ ਲਏ। ਉਹਨਾਂ ਦਾ ਬਲੀਚ ਫੇਸ਼ੀਅਲ ਹੀ ਸੀ ਨਾ, ਥਰੈਡਿੰਗ ਸੀ ਤੇ ਉਹ ਤੇ ਇੱਕ ਜਾਣੇ ਦਾ ਕੰਮ ਸੀ।
ਹਾਂਜੀ ਹਾਂਜੀ, ਬਲੀਚ ਬਲੀਚ।
ਫਿਰ ਮੈਂ ਕੋਮਲ ਨੂੰ ਕਿਹਾ ਕਿ ਆਪਾਂ ਟਾਈਮ ਵੇਸਟ ਨਾ ਕਰੀਏ। ਤੇ ਤੁਹਾਨੂੰ ਸ਼ੋਰ ਸ਼ਰਾਬਾ ਤਾਂ ਸੁਣ ਹੀ ਰਿਹਾ ਹੋਣਾ।
ਹਾਂਜੀ ਗਾਇਸ, ਇੱਧਰ ਵੇਖੋ, ਆਪਾਂ ਰੋਡ ਤੇ ਆ ਬਿਲਕੁਲ। ਆਪਾਂ ਨਹੀਂ ਰੋਡ ਤੇ, ਮਤਲਬ ਆਪਣਾ ਘਰ ਰੋਡ ਤੇ ਆ, ਗਲਤ ਨਾ ਸਮਝ ਲਿਓ। ਆ ਵੇਖੋ, ਆਪਣੇ ਇਧਰ ਗੱਡੀਆਂ ਲੰਘ ਰਹੀਆਂ ਨੇ ਤੇ ਆ ਆ ਆਪਣੀ ਡੈਕੋਰੇਸ਼ਨ। ਵੇਖੋ ਕਿੰਨਾ ਸੋਹਣਾ ਮਾਹੌਲ। ਗਾਇਸ, ਅਸੀਂ ਹੁਣ ਚੋਰੀ ਕਰਨ ਜਾ ਰਹੇ ਹਾਂ,
ਚੋਰ ਐਂਟਰ ਹੋ ਚੁੱਕੇ ਆ। ਰੌਲਾ ਨਹੀਂ ਪਾਉਣਾ।
ਕਿਸੇ ਨੂੰ ਦੱਸਣਾ ਨਹੀਂ। ਉਹ ਗਾਇਸ, ਸਾਡਾ ਟੇਬਲ ਲੱਗਾ ਰਾਤ ਵਾਲਾ, ਜਿੱਥੇ ਅਸੀਂ ਬਹਿ ਕੇ ਡਿਨਰ ਕੀਤਾ ਸੀ।
ਤੇ ਗਾਇਸ, ਇੱਧਰ ਅਸੀਂ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਹੈ, ਇਹਨੂੰ ਅਵੋਇਡ ਕਰਿਓ।
ਹਾਂਜੀ ਹਾਂਜੀ ਹਾਂਜੀ, ਸਾਡੇ ਖਲਾਰੇ ਨੂੰ ਅਵੋਇਡ ਕਰਿਓ, ਕਿਉਂਕਿ ਸਾਡੇ ਇੱਥੇ ਥੋੜਾ ਜਿਹਾ ਕੰਮ ਚੱਲ ਰਿਹਾ ਹੈ।
ਸਹੀ ਗੱਲ ਆ। ਤੇ ਹੁਣ ਆਪਾਂ ਜੇ ਸਾਨੂੰ ਡੇਜ਼ੀ ਨਾ ਪਵੇ ਤੇ ਤੁਹਾਨੂੰ ਬੱਚੇ ਵਿਖਾਉਂਦੇ ਆ।
ਸਹੀ ਗੱਲ ਹੈ। ਗਾਇਸ, ਮੈਂ ਤਾਂ ਚੜ ਜਾਣਾ
ਰਾਤੀ ਤਾਂ ਸਾਡੇ ਨਾਲ ਵਾਹਵਾ ਹੀ ਹੋ ਗਈ। ਚਲ ਅੱਜ ਲੋਕ ਹੀ ਆ।
ਲੋ।
ਗਾਇਸ, ਤੁਸੀਂ ਵੇਖ ਸਕਦੇ ਜੇ ਮੈਨੂੰ ਕਿਵੇਂ ਪੈ ਰਹੀ ਏ।
ਬੰਦ ਕਰ ਡੇਜ਼ੀ।
ਗਾਇਸ, ਮੇਰੇ ਤਾਂ ਸੱਚੀ ਤਰ੍ਹਾਂ
ਇਹ ਤਾਂ ਸਾਨੂੰ ਪੈਂਦੀ ਬੜੀ ਆ ਹੈਂ, ਇਹ ਸਾਨੂੰ ਲਾਗੇ ਨਹੀਂ ਆਉਣ ਦਿੰਦੀ। ਡੇਜ਼ੀ, ਨਾਲੇ ਮੈਨੂੰ ਡਰ ਲੱਗੀ ਜਾਂਦਾ, ਨਾਲੇ ਮੈਨੂੰ ਤਾਪੇ ਮਾਰੀ ਜਾਂਦੀ। ਡੇਜ਼ੀ, ਡੇਜ਼ੀ, ਮੈਨੂੰ ਵੀ ਪਈ ਜਾਂਦੀ ਆ। ਨਹੀਂ, ਪੈਂਦੀ ਬੜਾ ਜ਼ੋਰ ਦੀ ਆ। ਡੇਜ਼ੀ। ਹਾਂ,
ਡੇਜ਼ੀ, ਨਹੀਂ ਤੇਰੇ ਬੱਚੇ ਲੈ ਕੇ ਜਾਂਦੇ ਭੈਣੇ। ਉਹ ਉਹ ਇੱਕ ਵਾਸੀ ਲੈਂਦਾ ਪਿਆ ਜੇ। ਇਹ ਹੁਣੇ ਸੁੱਤਾ ਉੱਠਿਆ।
ਕੈਪਚਰ ਕਰ ਲਾ, ਕਲੋਜ਼ ਕਰ ਲਾ ਕੈਮਰਾ, ਕਲੋਜ਼ ਕਰਕੇ। ਗਾਇਸ, ਉਹ ਪਿੰਜਰੇ 'ਚ ਸਾਨੂੰ ਫਿਰ ਵੀ ਡਰ ਲੱਗੀ ਜਾਂਦਾ।
ਗਾਇਸ, ਭਾਵੇਂ ਪਿੰਜਰਾ ਤੋੜ ਕੇ ਸਾਡੇ ਵੱਲ ਆ ਜਾਵੇ, ਮੈਂ ਤਾਂ ਪਿੱਲਰਾਂ ਤੇ ਚੜ ਜਾਣਾ ਗਾਇਸ, ਹੋਰ ਕੋਈ ਆਪਸ਼ਨ ਨਹੀਂ ਬਚਣੀ।
ਉਹਦੇ ਵੇਖੀ, ਉਹਦੇ ਵੇਖੀ, ਦੁੱਧ ਪੀਣ ਦੀ ਕੋਸ਼ਿਸ਼ ਕਰਦਾ, ਆਉਂਦਾ ਵਿੱਚ ਨਜ਼ਰ।
ਹਾਂਜੀ, ਆਵੇ ਨਿੱਕੂ ਜੀ ਆਵੇ।
ਹਾਂ, ਕੈਮਰੇ ਸਾਫ਼ ਕਰਨ ਵਾਲੇ ਆ ਮੈਨੂੰ ਲੱਗਦਾ, ਵਧੀਆ ਜੀ ਨਹੀਂ ਆਉਂਦੀ। ਕਿੱਡੇ ਗੁੱਸੇ 'ਚ ਖੜੀ ਹੋਈ ਵੇਖੀ।
ਉਧਰ ਵੇਖੋ ਗਾਇਸ ਆ।
ਡੇਜ਼ੀ ਦਾ ਮੂੰਹ ਵਿਖਾਈ, ਕਿੰਨੇ ਗੁੱਸੇ 'ਚ ਕੰਜਰੀ ਸਾਨੂੰ ਵੇਖਦੀ ਪਈ ਕਿੰਨੇ ਗੁੱਸੇ ਨਾਲ, ਸਾਡੇ ਤਰੋਹ ਕੱਢਤੇ ਕੰਜਰੀ।
ਇਧਰ ਵੇਖਿਓ ਕਿੰਨੇ ਗੁੱਸੇ 'ਚ ਖੜੀ। ਸਹੀ ਗੱਲ ਆ।
ਹਾਏ, ਕਿੰਨੇ ਪਿਆਰੇ, ਸਾਨੂੰ ਵੇਖਣ ਨਹੀਂ ਦਿੰਦੀ।
ਗਾਇਸ, ਵੇਖੋ ਕਿੰਨੇ ਸੋਹਣੇ। ਇਹਨਾਂ ਦਾ ਮੂੰਹ ਐਂ ਲੱਗਦਾ ਨੀ ਜਿਵੇਂ ਪੈਟ ਬੋਲ ਕੁੱਤੇ ਹੁੰਦੇ ਆ।
ਹੂੰ।
ਉਹ ਦੋ ਤਾਂ ਸੁੱਤੇ ਹੀ ਰਹਿੰਦੇ ਮੇਰੇ ਵਰਗੇ।
ਉਹ ਤੇਰੇ ਵਰਗੀ ਸੁਸਤੀ ਪਾਈ ਰੱਖਦੇ।
ਸਹੀ ਗੱਲ ਆਏ। ਆ ਕਿੱਡਾ ਸੋਹਣਾ। ਉਹ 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 ਆ ਮੂੰਹ ਬੜਾ ਢੱਡਦਾ।
ਹੂੰ, ਹੁਣ ਵਿਖਾ ਵੀ ਦਿੱਤੇ, ਹੁਣ ਸਾਈਡ ਤੇ ਹੋ ਕੇ ਖੜ ਗਈ।
ਸਹੀ ਗੱਲ, ਬਹਿ ਗਈ ਹੁਣ ਉੱਥੇ। ਉਹ ਵੇਖੋ ਗਾਇਸ, ਪਿਆਰ ਕਰਦੇ ਦੋਵੇਂ ਭਰਾ ਭਰਾ, ਕਿ ਪਤਾ ਨਹੀਂ ਭੈਣ ਭਰਾ ਨੇ ਕਿ ਭਰਾ ਭਰਾ ਨੇ।
ਮਸਤੀ ਕਰਦੇ ਪੂਰੀ।
ਉਹ
She is scary about her puppies. ਇਸ ਕਰਕੇ ਉਹ ਸਾਨੂੰ ਬਾਊ ਬਾਊ ਕਰਦੀ ਹੈ ਤੇ ਸਾਡੇ ਤਰੋ ਕੱਢ ਰਹੀ ਹੈ।
ਯੈਸ ਮੈਮ, ਸਹੀ ਗੱਲ ਆ। ਉਹ ਵੇਖੋ ਕਿੱਡੇ ਲੜਾਕੇ ਆ, ਓਏ ਉਹਨੂੰ ਟਿਕਣ ਨਹੀਂ ਦਿੰਦੇ।
ਹੂੰ, ਦੁੱਧ ਮੰਗਦੇ ਆ ਉਹ ਚੁੰਬੜ ਕੇ।
ਓਏ ਉਹ ਚਲ ਗਈ।
ਤਿੰਨ ਉਧਰ ਚਿੰਬੜ ਗਏ ਤੇ ਤਿੰਨ ਉਹ ਵੇਖੋ ਕਿਵੇਂ ਚਿੰਬੜੇ।
ਉਹ ਹਜੇ ਭੁੱਖੇ ਆ ਤਾਂ ਨਹੀਂ ਸੁੱਤੇ, ਉਹ ਰੱਜ ਗਏ ਹੋਣੇ ਨਾ ਤਾਂ ਸੁੱਤੇ ਹੋਏ ਟੌਰ ਨਾਲ।
ਹੂੰ,
ਵੇਖ ਲਾ, ਮਾਂ ਨੂੰ ਹੁੰਦਾ ਵੀ ਸਾਡੇ ਬੱਚਿਆਂ ਨੂੰ ਕੋਈ ਹਾਰਮ ਨਾ ਕਰੇ, ਹਨਾ?
ਸਹੀ ਗੱਲ ਆ, ਸਹੀ ਗੱਲ ਆ।
ਮਾਂ ਕੀ ਚੀਜ਼। ਡੁੱਲੇ ਹੋਏ ਵੇਖਿਆ, ਉਹ ਜਿਹੜੀ ਰਸਮ ਨਹੀਂ ਕਰਦੇ ਹੁੰਦੇ, ਆਹ ਵਾਲੀ ਰਸਮ ਨਾ, ਇਹ ਉਹ ਵਾਲੇ ਚੌਲ ਦੀ।
ਹਾਂਜੀ ਹਾਂਜੀ, ਕੁੜੀ ਨੇ ਸੁੱਟੇ ਚੌਲ, ਲੱਗਦਾ ਭਰਾਵਾਂ ਤੋਂ ਇਕੱਠੇ ਨਹੀਂ ਹੋਏ।
ਹੂੰ, ਇਕੱਠੇ ਕਰੀ ਦਿੰਦੇ ਆ।
ਪਿੱਛੇ ਭਰਾ ਫੜਦੇ ਹੁੰਦੇ ਨਾ ਚੌਲ।
ਨਹੀਂ, ਮਾਂ ਮਾਂ ਝੋਲੀ ਕਰਦੀ ਹੁੰਦੀ ਐਵੇਂ।
ਭਰਾ ਵੀ ਕਰਦੇ ਹੁੰਦੇ, ਭਰਾ ਵੀ ਝੋਲੀ ਕਰਦੇ ਹੁੰਦੇ।
ਅੱਛਾ। ਅੱਛਾ।
ਕਈ ਭੈਣਾਂ ਤਾਂ ਭਰਾ ਦੀਆਂ ਨਾਸਾਂ 'ਚ ਹੀ ਪਾ ਦਿੰਦੀਆਂ ਚੌਲ। ਮੈਂ ਬੜੇ ਇੰਸੀਡੈਂਟਸ ਵੇਖੇ ਇਹੋ ਜਿਹੇ। ਗਾਇਸ, ਇੱਧਰ ਵੇਖੋ ਗਾਇਸ, ਉਹ ਉਧਰ ਆਪਣੀਆਂ ਸਟਾਲਾਂ ਲੱਗਦੀਆਂ ਨੇ, ਪਰ ਇਸ ਟਾਈਮ ਤੁਹਾਨੂੰ ਖਾਣ ਨੂੰ ਕੁਝ ਵੀ ਨਹੀਂ ਮਿਲੂਗਾ। ਗਾਇਸ, ਹੁਣ ਆਪਾਂ ਇੱਥੇ ਬਹਿ ਗਏ ਆ, ਝੱਟ ਕੁ ਰੈਸਟ ਕਰਾਂਗੇ।
ਹਾਂਜੀ, ਲਿਆਓ ਵੇਟਰ, ਵੇਟਰ ਕਿੱਧਰ ਗਏ? ਚਲੇ ਲਿਆਓ ਬਈ ਸਾਡੇ ਖਾਣ ਪੀਣ ਨੂੰ ਕੁਛ।
ਲਿਆਓ ਪਕੌੜੇ ਸ਼ਕੌੜੇ, ਪਕੌੜੇ ਸ਼ਕੌੜੇ ਲਿਆਓ।
ਜ਼ਿਆਦਾ ਨਹੀਂ, ਇੱਕ ਪਲੇਟ ਪਕੌੜਿਆਂ ਦੀ ਤੇ ਚਾਰ ਪੰਜ ਠੰਡੇ ਦੀਆਂ ਬੋਤਲਾਂ ਲਿਆ ਦਿਓ ਬਸ, ਫਿਰ ਅਸੀਂ ਤੁਹਾਨੂੰ ਪੰਜ ਕੁ ਮਿੰਟ ਨਹੀਂ ਬੁਲਾਉਂਦੇ।
ਹਾਂਜੀ, ਤੇ ਇੱਕ ਨਿੱਕੀ ਜਿਹੀ ਬੋਤਲ ਪੈਗ ਦੀ ਲਿਆ ਦਿਓ।
ਕਿਹੜਾ ਪੈਗ ਲਾਉਂਦਾ ਤੁਸੀਂ? ਪੈਗ ਦਾ ਨਾਂ ਲਓ।
ਜੀ। ਮੈਂ ਮੈਨੂੰ ਜਿਹੜਾ ਆ ਜੇ ਉਹੀ ਲਾ ਲਈਦਾ। ਆਹ ਸਾਰੇ ਟਰਾਈ ਕੀਤੇ।
ਫਿਰ ਤੁਸੀਂ ਬੁਰਾ ਵੀ ਕਰਦੇ ਜੇ?
ਹਾਂਜੀ, ਕਦੇ ਕਦੇ ਆਸਾ ਪਾਸਾ ਵੇਖ ਕੇ ਕਰ ਲਈਦਾ।
ਜੇ ਕੋਈ ਬਾਹਲਾ ਤਾਕਤਵਰ ਬੰਦਾ ਲਾਗੇ ਨਾ ਖੜਿਆ ਹੋਵੇ ਤੇ ਹਨਾ, ਮੌਕਾ ਮੱਕਾ ਵੇਖ ਕੇ।
ਹਾਂਜੀ ਹਾਂਜੀ, ਫਿਰ ਕਰ ਲਈਦਾ। ਸਹੀ ਗੱਲ ਹੈ, ਜੇ ਬੁਰਾ ਕਰਦੀ ਹੈ।
ਗਾਇਜ਼, ਮੇਰਾ ਆਪਦੀਆਂ ਤਾਂ ਮੇਡੀਆਂ ਕਰਕੇ ਆਈ ਤੇ ਮੇਰਾ ਅਜੇ ਤੱਕ ਇਹਨੇ ਸਿਰ ਨਹੀਂ ਵਾਇਆ।
ਹਾਂਜੀ, ਵਾਹ ਦਿੰਨੇ ਮੈਮ ਅਸੀਂ ਜੀ। ਅੱਜ ਡੇਜ਼ੀ ਖੁੱਲੀ ਹੁੰਦੇ ਗਾਇਸ, ਉਹਨੇ ਤਾਂ ਮੇਰੀਆਂ ਮੇਡੀਆਂ ਖਿਲਾਰ ਦੇਣੀਆਂ।
ਘਰ ਦਾ ਘਰ ਦਾ ਜੋਗੀ ਜੋਗੜਾ ਹੀ ਹੁੰਦਾ ਆ। ਅਸੀਂ ਲੋਕਾਂ ਨੂੰ ਤਾਂ ਮੇਕਅਪ ਕਰ ਕਰਕੇ ਤੋਰ ਦਿੰਨੇ ਤੇ ਸਾਡਾ ਆਪਦਾ ਵੇਖੋ ਕੀ ਹਾਲ ਹੋਇਆ ਪਿਆ।
ਅਸੀਂ ਗਾਇਸ ਸਿੰਪਲ ਬਣ ਕੇ ਹੀ ਰਹਿੰਦੇ ਸਾਰਾ ਦਿਨ, ਵੇਖ ਲਓ ਤੁਸੀਂ।
ਸਾਨੂੰ ਕੰਮ ਬੜਾ ਪੈਂਦਾ ਨਾ, ਪਹਿਲੋਂ ਤਾਂ ਉੱਪਰ ਸਾਰਾ ਕੰਮ ਨਿਬੇੜਨਾ, ਇੰਨੇ ਭਾਂਡੇ, ਇੰਨੇ ਕੱਪੜੇ ਧੋ ਧੋ ਕੇ ਮੱਤ ਮਾਰੀ ਰਹਿੰਦੀ ਹੈ।
ਸਹੀ ਗੱਲ ਏ।
ਉਸ ਤੋਂ ਬਾਅਦ ਫਿਰ ਸਲੂਨ ਦਾ ਕੰਮ ਕਰਨਾ। ਹੁਣ ਅਸੀਂ ਬਸ ਆਹੀ ਇੱਕ ਘੰਟਾ ਰੈਸਟ, ਇਸ ਤੋਂ ਬਾਅਦ ਅਸੀਂ ਰਿਬੋਂਡਿੰਗ ਕਰਨੀ।
ਰੀਬੋਨਡਿੰਗ ਕਰਨੀ, ਫਿਰ ਹੈਡ ਵਾਸ਼ ਕਰਨਾ ਤੇ
ਪਰਸੋਂ ਵਾਲੀ ਰਿਬੋਂਡਿੰਗ ਵਾਲੀ ਨੇ ਵੀ ਆਉਣਾ, ਉਹਦੇ ਵੀ ਹੈਡ ਵਾਸ਼ ਕਰਨਾ।
ਹਾਂਜੀ, ਹੈਡ ਵਾਸ਼ ਕਰਨਾ, ਫਿਰ ਅਸੀਂ ਇੱਕ ਸਪਾ, ਇੱਕ ਫੇਸ਼ੀਅਲ, ਬਲੀਚ, ਉਹ ਵੀ ਕੰਮ ਕਰਨਾ, ਥਰੈਡਿੰਗ, ਕਿੰਨਾ ਕੰਮ।
ਇੱਕ ਹੋਰ ਹਾਂ, ਤੇ ਆਪਾਂ ਨੂੰ ਰਾਤ ਪੈ ਜਾਣੀ ਅੱਜ।
ਹਾਂਜੀ, ਅੱਜ ਰਾਤ ਪਊਗੀ ਗਾਇਸ।
ਰਿਬੋਂਡਿੰਗ ਵਾਲੀ ਜੇ ਜ਼ਿਆਦਾ ਲੇਟ ਹੋ ਗਈ ਫਿਰ ਕੱਲ੍ਹ ਤੇ ਰੱਖਾਂਗੇ। ਉਹ ਮੋਗਿਓਂ ਆ ਰਹੇ ਆ ਤੇ ਸ਼ਾਇਦ ਆ ਜਾਣ, ਦੋ ਵਜੇ ਦਾ ਟਾਈਮ ਦਿੱਤਾ ਉਹਨਾਂ ਨੇ।
ਹਾਂਜੀ। ਹਾਂਜੀ।
ਜੇ ਤਾਂ ਦੋ ਵਜੇ ਸ਼ੁਰੂ ਹੋ ਗਈ ਫਿਰ ਤਾਂ ਠੀਕ ਆ, ਚਾਰ ਪੰਜ ਘੰਟਿਆਂ 'ਚ ਨਿਬੜ ਜੂ ਕੰਮ, ਸੱਤ ਸਾਢੇ ਸੱਤ ਵਿਹਲੇ ਹੋ ਜਾਵਾਂਗੇ। ਤੇ ਜੇ ਇਸ ਤੋਂ ਵੀ ਜ਼ਿਆਦਾ ਲੇਟ ਹੋਏ ਫਿਰ ਉਹਨਾਂ ਨੂੰ ਕਵਾਂਗੇ ਕੱਲ੍ਹ ਤੇ ਰੱਖੀਏ। ਕੱਲ੍ਹ ਨੂੰ ਭਾਵੇਂ ਸਵੇਰ ਤੇ ਹੀ ਰੱਖ ਲਓ, ਨੌ ਵਜੇ ਹੀ ਆ ਜੇ ਭਲਾ।
ਹਾਂਜੀ, ਸਹੀ ਗੱਲ ਆ, ਭਾਵੇਂ ਅੱਠ ਵਜੇ ਵੀ ਆ ਜੇ ਹਨਾ, ਆਪਾਂ ਤਾਂ ਆ ਹੀ ਜਾਣਾ।
ਹਾਂ ਹਾਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਤੇ ਬਾਕੀ ਵੇਖਦੇ ਹਾਂ ਹੁਣ, ਜੇ ਤਾਂ ਆ ਜਾਣ ਤੇ ਵਧੀਆ।
ਜੇ ਦੋ ਵਜੇ ਤੱਕ ਆ ਗਏ ਆਪਦੇ ਪੱਕੇ ਟਾਈਮ ਤੇ, ਤੇ ਫਿਰ ਆਪਾਂ ਖਿੱਚ ਦਾਂਗੇ ਕੰਮ।
ਹੂੰ।
ਹੁਣ ਮੈਮ ਤੁਸੀਂ ਇਹ ਦੱਸੋ ਕਿ ਵਿਆਹ ਕਰਾਉਣਾ ਚਾਹੀਦਾ ਹੈ ਬੰਦੇ ਨੂੰ ਕਿ ਨਹੀਂ?
<laughs>
ਤੁਹਾਡੇ ਰਿਵਿਊ ਲੈਣੇ ਆ।
ਇਹ ਵਿਆਹ ਦਾ ਤਾਂ ਪਤਾ ਤੁਸੀਂ ਸੁਣਿਆ ਹੀ ਹੋਣਾ ਹੈ, ਉਹ ਲੱਡੂ ਆ।
ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ।
ਉਹ ਵੀ ਪਛਤਾਵੇ। ਵਿਆਹ ਇੱਕ ਮਿੱਠੀ ਜੇਲ੍ਹ ਆ,
ਸਹੀ ਗੱਲ ਆ।
ਜਿਹੜੇ ਚੋਂ ਨਾ ਤਾਂ ਆਪਾਂ ਨਿਕਲ ਸਕਦੇ ਆ,
ਤੇ ਨਾ ਹੀ ਆਪਾਂ ਰਹਿ ਸਕਦੇ ਆ।
ਰਹਿ ਸਕਦੇ, ਰਹਿਣਾ ਥੋੜਾ ਮੁਸ਼ਕਲ ਆ। ਜਿਵੇਂ ਜੇਲ੍ਹ 'ਚ ਰਹਿਣਾ ਮੁਸ਼ਕਲ ਆ, ਉਵੇਂ ਹੀ ਮਤਲਬ ਕਹਿ ਲਓ ਕਿ ਜ਼ਿੰਮੇਵਾਰੀਆਂ ਦੇ ਜਿਹੜੇ ਪਹਾੜ ਆ, ਜਿਵੇਂ ਹੁਣ ਮੈਂ ਤੁਹਾਨੂੰ ਵੇਖਦੀ, ਤੁਸੀਂ ਜਦੋਂ ਇਕੱਠੀਆਂ ਹੁੰਦੀਆਂ ਹੱਸਦੀਆਂ, ਖੁੱਲ ਕੇ ਹੱਸ ਲੈਂਦੀਆਂ।
ਹਾਂਜੀ।
ਮੈਂ ਹੱਸ ਤਾਂ ਲੈਂਦੀ, ਪਰ ਹੁਣ ਉਹ ਹਾਸਾ ਬਾਅਦ ਚ ਨਹੀਂ ਰਹਿ, ਕਿਉਂਕਿ ਜ਼ਿੰਮੇਵਾਰੀਆਂ ਦਾ ਤਾਣਾ ਬਾਣਾ ਜਿਹੜਾ ਨਾ, ਉਹਦੇ 'ਚ ਉਲਝ ਜਾਈਦਾ ਆਪਾਂ।
ਹਾਂਜੀ।
ਤੇ ਲਾਈਫ ਨੂੰ ਇੰਜੋਏ ਨਹੀਂ ਕਰ ਪਾਉਂਦੇ, ਫਿਕਰ ਬੜੇ ਹੁੰਦੇ, ਟੈਨਸ਼ਨਾਂ ਬੜੀਆਂ ਹੁੰਦੀਆਂ, ਭੰਡਾ ਭੰਡੋਰੀ ਵਾਲੀ ਗੱਲ ਬਣ ਜਾਂਦੀ।
ਸਹੀ ਗੱਲ ਹੈ।
ਕਈ ਵਾਰੀ ਅਸੀਂ ਸੋਚਦੇ ਹਾਂ ਵੀ ਆਹ ਕੰਮ ਹੋ ਜਾਊ, ਉਦੋਂ ਬਾਅਦ ਅਸੀਂ ਫਿ ਬੇਫਿਕਰੇ, ਪਰ ਉਹੀ ਭੰਡਾ ਭੰਡੋਰੀ ਵਾਲੀ ਗੱਲ ਵੀ ਇੱਕ ਕੰਮ ਹੁੰਦਾ ਹੈ, ਦੂਜੇ ਕੰਮ ਦੀ ਟੈਨਸ਼ਨ ਆ ਕੇ ਪੈ ਜਾਂਦੀ ਹੈ।
ਸਹੀ ਗੱਲ ਆ।
ਤੇ ਜਦੋਂ ਆਪਾਂ ਅਨਮੈਰਿਡ ਹੁੰਦੇ ਆ, ਮੈਂ ਤਾਂ ਆਪਦੀ ਲਾਈਫ 'ਚ ਮਤਲਬ ਇੰਨਾ ਕੁ ਸਾਰੇ ਹੀ ਲਾਪਰਵਾਹ ਹੁੰਦੇ ਆ, ਬਹੁਤ ਜ਼ਿਆਦਾ ਲਾਪਰਵਾਹੀ ਹੁੰਦੀ ਆ, ਕੋਈ ਆਟੇ ਦਾਲ ਦਾ ਨਹੀਂ ਫਿਕਰ, ਸਹੇਲੀਆਂ, ਹਾਂ, ਜਿਵੇਂ ਤੁਸੀਂ ਸੌਣ ਤੇ ਉੱਠਣ ਨਾਲ ਤੇ ਖਾਣ ਪੀਣ ਨਾਲ ਮਤਲਬ ਆ, ਹਨਾ, ਕਿੱਥੋਂ ਆਉਂਦਾ ਕਿੱਥੇ ਜਾਂਦਾ, ਹਨਾ।
ਹੁਣ ਸਾਡੇ ਵੱਲ ਵੇਖ ਲਓ, ਕੋਈ ਫਿਕਰ ਨਹੀਂ ਸਾਨੂੰ। ਹਾਂਜੀ, ਬਸ ਇੰਨੇ ਨਾਲ ਮਤਲਬ ਆ।
ਮੈਨੂੰ ਤਾਂ ਈਵਨ ਵਿਆਹ ਤੋਂ ਬਾਅਦ ਵੀ ਨਹੀਂ ਸੀ ਕੋਈ ਫਿਕਰ, ਜਿੰਨਾ ਚਿਰ ਮੇਰੀ ਸਾਸੂ ਮਾਂ ਹੈਗੇ ਸੀ ਨਾ, ਮਤਲਬ ਉਹਨਾਂ ਨੇ ਮੈਨੂੰ ਕੋਈ ਪ੍ਰੈਸ਼ਰ ਨਹੀਂ ਕੀਤਾ, ਨਾ ਕੰਮ ਦਾ ਤੇ ਨਾ ਮੈਨੂੰ ਜ਼ਿੰਮੇਵਾਰੀਆਂ ਦਾ।
ਉਹ ਚੀਜ਼ ਦਾ। ਹਾਂਜੀ। ਹਾਂਜੀ। ਸਹੀ ਗੱਲ ਏ।
ਉਹਨਾਂ ਦੇ ਹੁੰਦਿਆਂ ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਪਰ ਇੰਨਾ ਨਹੀਂ ਸੀ ਪਤਾ ਵੀ ਮੈਨੂੰ ਉਸ ਤੋਂ ਜ਼ਿਆਦਾ ਹੁਣ ਪ੍ਰੈਸ਼ਰਾਈਜ਼ ਹੋਣਾ ਪਏਗਾ।
ਸਹੀ ਗੱਲ ਏ।
ਤੇ ਹੁਣ ਥੋੜ੍ਹੀ ਜਿਹੀ ਇੱਕ ਟੈਨਸ਼ਨ ਤਾਂ ਵੀ ਲਈਦੀ, ਇਕੱਲੇ ਆ ਨਾ, ਵੀ ਸਿਰ ਤੇ ਜਦੋਂ ਮਾਂ ਪਿਓ ਨਾ ਹੋਵੇ, ਜਿਵੇਂ ਮੇਰੇ ਵੀ ਸਾਸੂ ਮਾਂ ਸਾ ਸਹੁਰਾ ਸਾਹਿਬ ਨਹੀਂ ਹੈਗੇ, ਜੇਕਰ ਉਹ ਹੁੰਦੇ ਤੇ ਫਿਰ ਥੋੜ੍ਹੀ ਜਿਹੀ ਮਤਲਬ ਰਿਲੈਕਸ ਹੋ ਕੇ ਚੱਲਣਾ ਸੀ, ਅਸੀਂ ਉਹਨਾਂ ਤੇ ਜ਼ਿਆਦਾ ਸੁੱਟ ਦਿਆ ਕਰਨਾ ਸੀ, ਹਨਾ।
ਹਾਂਜੀ ਹਾਂਜੀ, ਫਿਰ ਉਹਨਾਂ ਨੂੰ ਫਿਕਰ ਹੋਣਾ ਸੀ ਸਾਰਾ।
ਤੇ ਫਿਕਰ, ਹਾਂ, ਫਿਰ ਉਹ ਉਹਨਾਂ ਨੇ ਸਾਡਾ ਫਿਕਰ ਕਰਨਾ ਸੀ ਵੀ ਸਾਡੇ ਬੱਚਿਆਂ ਨੂੰ ਆਹ ਪ੍ਰੋਬਲਮ ਨਾ ਆਵੇ, ਅਸੀਂ ਬੱਚਿਆਂ ਨੂੰ ਇੱਥੇ ਵੀ ਆਹ ਇਹਨਾਂ ਦੀ ਹੈਲਪ ਕਰ ਦਈਏ।
ਹਾਂਜੀ।
ਹੁਣ ਉਹ ਚੀਜ਼ਾਂ ਕਰਨ ਵਾਲਾ ਕੋਈ ਹੈਗਾ ਨਹੀਂ, ਤੇ ਸਿਰਫ ਉਹ ਜਿਹੜੀ ਘਾਟ ਆ ਉਹ ਮਹਿਸੂਸ ਹੁੰਦੀ ਹੈ ਹਮੇਸ਼ਾ।
ਸਹੀ ਗੱਲ ਏ।
ਤੇ ਬਾਕੀ ਚਲੋ ਵਾਹਿਗੁਰੂ ਨੂੰ ਜੋ ਸਹੀ ਲੱਗੇ, ਪਰ ਕਰੀ ਜਾਂਦੇ ਆ। ਅੱਜ ਵੀ ਜੇ ਤੁਰੇ ਫਿਰਦੇ ਆ ਤੇ ਉਹਨਾਂ ਦੀਆਂ ਕਹਿ ਲੈ ਬਲੈਸਿੰਗ ਤੇ ਅਸੀਂ ਤੁਰੇ ਫਿਰਦੇ। ਮੈਂ ਤਾਂ ਹਮੇਸ਼ਾ ਸਮਝਦੀ ਉਹ ਸਾਡੇ ਨਾਲ ਆ, ਉਹਨਾਂ ਦੀਆਂ ਬਲੈਸਿੰਗ ਸਾਡੇ ਨਾਲ ਆ, ਕਿਉਂਕਿ ਸਾਨੂੰ ਅੱਜ ਤੱਕ ਕੋਈ ਵੀ ਵਾਹਿਗੁਰੂ ਨੇ ਕਿਸੇ ਚੀਜ਼ ਦੀ ਤੋਟ ਨਹੀਂ ਆਉਣ ਦਿੱਤੀ, ਤੇ ਵੀ ਸੋਹਣੀ ਰੋਟੀ ਖਾਂਦੇ, ਚੰਗੇ ਰਸਤੇ ਤੇ ਤੁਰੇ ਜਾਂਦੇ, ਬਸ ਇੰਨਾ ਹੀ ਬੜਾ ਵਧੀਆ। ਬਾਬੇ ਸ਼ਹੀਦਾਂ ਦੇ, ਚਲੋ ਬਾਬੇ ਦੀਪ ਸਿੰਘ ਦੇ ਚੱਲੇ, ਉਹਨਾਂ ਦੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਪਏ ਆ। ਤੇ ਉਹ ਰੀਜ਼ਨ ਇਹੀ ਹੁੰਦਾ ਕਿ ਜਿਹੜਾ ਆਪਣਾ ਮਾਂ ਪਿਓ ਚੰਗੇ ਕਰਮ ਕਰਦਾ ਨਾ, ਤੇ ਉਹ ਧੀ ਪੁੱਤ ਨੂੰ ਮਿਲਦੇ ਆ। ਤੇ ਮੈਂ ਇਹੀ ਚੀਜ਼ ਹਮੇਸ਼ਾ ਸਮਝਦੀ ਆ ਵੀ ਮੇਰੇ ਸੱਸ ਸਹੁਰੇ ਨੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਦਾ ਦਿਲ ਨਹੀਂ ਦੁਖਾਇਆ, ਤੇ ਤਾਂ ਕਰਕੇ ਅਸੀਂ ਅੱਜ ਸੁੱਖ ਲੈਂਦੇ ਪਏ ਆ।
ਹਾਂਜੀ।
ਤੇ ਹੁਣ ਸਾਡੀ ਵੀ ਇਹੀ ਕੋਸ਼ਿਸ਼ ਆ ਵੀ ਅਸੀਂ ਚੰਗਾ ਕੁ ਆਪਦਾ ਕਿਰਦਾਰ ਅਦਾ ਕਰਕੇ ਜਾਈਏ ਤਾਂ ਜੋ ਸਾਡੇ ਬੱਚੇ ਵੀ ਸਾਨੂੰ ਪਿਆਰ ਕਰਨ, ਸਾਡੇ ਵੱਡੇ ਵੀ ਸਾਨੂੰ ਪਿਆਰ ਕਰਨ ਤੇ ਅੱਗੋਂ ਸਾਡੇ ਬੱਚਿਆਂ ਨਾਲ ਵੀ ਚੰਗਾ ਹੀ ਹੋਵੇ।
ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਸਾਰੇ ਆਪਣੇ ਬੱਚੇ ਹੀ ਆ, ਤੁਸੀਂ ਵੀ ਸਾਡੇ ਬੱਚੇ ਹੀ ਜੇ।
ਹਾਂਜੀ।
ਸਾਰੇ ਮਤਲਬ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ। ਇਹ ਨਹੀਂ ਕਿ ਮੈਂ ਕਹਾਂ ਵੀ ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਦੇਵੇ ਤੇ ਜਿਹੜਾ ਜਿਵੇਂ ਮੈਂ ਹੋਰ ਕਿਸੇ ਬਾਰੇ ਮਾੜਾ ਸੋਚ ਲਾਂ ਨਾ।
ਸਹੀ ਗੱਲ ਹੈ। ਨਾਲ ਬੈਠੇ, ਹਾਂਜੀ ਹਾਂਜੀ, ਉਹਨਾਂ ਨੂੰ ਘੱਟ ਦਵੇ।
ਹਾਂ, ਹਰੇਕ ਦਾ ਹੀ ਚੰਗਾ ਮੰਗੀਏ ਤੇ ਵਾਹਿਗੁਰੂ ਆਪਾਂ ਨੂੰ ਆਪਣੇ ਆਪ ਹੀ ਦੇ ਦੇਣਾ ਵਾਹਿਗੁਰੂ।
ਜਾਂ ਸਹੀ ਗੱਲ ਹੈ, ਸਹੀ ਗੱਲ ਹੈ।
ਬਾਕੀ ਮਿਹਨਤ ਕਰੋ ਤੇ ਵਾਹਿਗੁਰੂ ਫਲ ਤਾਂ ਜ਼ਰੂਰ ਦਿੰਦਾ।
ਸਹੀ ਗੱਲ ਹੈ।
ਤੇ ਨਿਸ਼ਕਾਮ ਹੋ ਕੇ ਕਰੋ, ਫਿਰ ਤਾਂ ਹੋਰ ਵੀ ਜ਼ਿਆਦਾ ਫਲ ਮਿਲਦਾ ਨਾ।
ਹਾਂਜੀ।
ਬਸ ਆਹੀ ਆ ਜ਼ਿੰਦਗੀ ਦੀਆਂ ਗੱਲਾਂ, ਥੋੜ੍ਹੀਆਂ ਥੋੜ੍ਹੀਆਂ ਰੋਜ਼ ਸ਼ੇਅਰ ਕਰਦੇ ਰਵਾਂਗੇ ਜਿੰਨਾ ਕੁ ਐਕਸਪੀਰੀਅੰਸ ਕੀਤਾ ਹਜੇ ਤੱਕ। ਪਰ ਅਸੀਂ ਕੁਝ ਨਾ ਮਾਂ ਪਿਓ ਨਾ ਹੋਣ ਕਰਕੇ ਥੋੜ੍ਹਾ ਜਿਹਾ ਜਲਦੀ ਐਕਸਪੀਰੀਅੰਸ ਕਰ ਗਏ ਹਾਂ ਵੀ ਇਸ ਉਮਰ 'ਚ ਕਈ ਨਹੀਂ ਕਰਦੇ, ਪਰ ਅਸੀਂ ਸਾਨੂੰ ਮੈਨੂੰ ਐਂ ਲੱਗਦਾ ਵੀ ਜਿਵੇਂ ਜ਼ਿੰਮੇਵਾਰੀਆਂ ਟਾਈਮ ਤੋਂ ਪਹਿਲਾਂ ਪੈ ਗਈਆਂ ਸਾਡੇ ਸਿਰ 'ਤੇ।
ਹਾਂਜੀ।
ਥੋੜ੍ਹਾ ਇੰਜੋਏ ਕਰ ਲੈਂਦੇ ਚਲੋ ਲਾਈਫ ਨੂੰ। ਬਾਕੀ ਫਿਰ ਵੀ ਕੋਸ਼ਿਸ਼ ਕਰਦੇ ਹਾਂ ਆਪਣੇ ਆਪ ਨੂੰ ਖੁਸ਼ ਰੱਖਣ ਦੀ। ਇਹ ਚੀਜ਼ ਹੋਣੀ ਚਾਹੀਦੀ ਹੈ, ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹਾਂਜੀ, ਬਿਲਕੁਲ।
ਤੇ ਉਹ ਕੋਸ਼ਿਸ਼ ਤੇ ਜਾਰੀ ਹੈ ਚਲੋ। ਤੇ ਇਹੀ ਇੱਕ ਰੀਜ਼ਨ ਆ ਮੇਰਾ YouTube channel ਖੋਲ੍ਹਣ ਦਾ, ਕਿਉਂਕਿ YouTube channel ਇੱਕ ਜਿਵੇਂ ਆਪਾਂ ਕੱਲ੍ਹ ਦੇ ਵਲੋਗ 'ਚ ਸਾਰੇ ਬੇ ਇਕੱਠੇ ਬੈਠ ਕੇ ਆਪਾਂ ਡਿਨਰ ਕੀਤਾ ਹਨਾ, ਉਹ ਚੀਜ਼ ਦੀ ਮੈਨੂੰ ਘਾਟ ਮਹਿਸੂਸ ਹੁੰਦੀ ਸੀ।
ਹਾਂਜੀ।
ਜਿਵੇਂ ਅੱਜ ਕੱਲ੍ਹ ਕੀ ਚੱਲ ਪਿਆ ਏ, ਬੱਚੇ ਕੀ ਕਰਦੇ ਆ, ਆ ਜਗਸੀਰ ਨੇ ਆਪਦੇ ਕਮਰੇ 'ਚ ਆ ਕੇ ਬਹਿ ਜਾਣਾ। ਮੈਂ ਬਹੁਤ ਵਾਰੀ ਇਹਨੂੰ ਪਿਆਰ ਨਾਲ ਵੀ ਕਹਿਣਾ, ਡਾਂਟ ਕੇ ਵੀ ਕਹਿਣਾ, ਤੂੰ ਮੇਰੇ ਕੋਲ ਨਹੀਂ ਬਹਿੰਦਾ, ਆਪਾਂ ਇਕੱਠੇ ਨਹੀਂ ਬੈਠਦੇ, ਆਪਾਂ ਇਕੱਠੇ ਸਮਾਂ ਬਿਤਾਈਏ ਹਨਾ। ਤੇ ਉਹ ਚੀਜ਼ ਮੈਨੂੰ ਲੱਗਦੀ ਸੀ।
ਹਾਂਜੀ।
ਜਿਵੇਂ ਕੱਲ੍ਹ ਮੈਂ ਇਹਨਾਂ ਨੂੰ ਕਿਹਾ ਆਪਾਂ ਵਲੋਗ ਬਣਾਉਣਾ ਤੇ ਆ ਜਾਓ ਆਪਾਂ ਨੀਚੇ ਡਿਨਰ ਕਰਦੇ, ਉਹਨੇ ਇੱਕ ਮਿੰਟ 'ਚ ਟੇਬਲ ਲਵਾਤਾ।
ਹਾਂਜੀ।
ਇੱਕ ਮਿੰਟ 'ਚ ਜਗਸੀਰ ਨੇ ਟੇਬਲ ਲਵਾਤਾ, ਉਹਦੇ ਪਾਪਾ ਨਾਲ ਸਾਡੇ ਭਾਂਡੇ ਚੁੱਕ ਕੇ ਲੈ ਕੇ ਆਏ। ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ। ਫਿਰ ਅਸੀਂ ਇਕੱਠੇ ਬਹਿ ਕੇ ਪਹਿਲੋਂ ਡਿਨਰ ਕੀਤਾ, ਫਿਰ ਵਲੋਗ 'ਚ ਤਾਂ ਆਪਾਂ ਥੋੜ੍ਹਾ ਜਿਹਾ ਹੀ ਲਿਆ, ਪਰ ਜਿਹੜਾ ਵਲੋਗ ਤੋਂ ਬਾਹਰ ਅਸੀਂ ਇੱਥੇ ਥੱਲੇ ਮੈਂ ਤੇ ਖੁਸ਼ ਨੇ ਫਨ ਕੀਤਾ ਨਾ, ਤੈਨੂੰ ਭੇਜਣ ਤੋਂ ਬਾਅਦ ਵੀ, ਉਹ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ।
ਹਾਂਜੀ।
ਅਸੀਂ ਦੋਵਾਂ ਮਾਂ ਪੁੱਤਾਂ ਨੇ ਪੂਰਾ ਇੰਜੋਏ ਕੀਤਾ, ਇੱਥੇ ਖੇਡੇ ਮੱਲੇ ਪੂਰਾ।
ਹਾਂਜੀ।
ਇਹ ਚੀਜ਼ਾਂ ਜਿਹੜੀਆਂ ਏ, ਜਿਹੜੀਆਂ ਨਹੀਂ ਹੋ ਰਹੀਆਂ ਸੀ, ਉਹ ਹੁਣ ਉਹ YouTube ਦੇ ਜ਼ਰੀਏ ਹੋਣਗੀਆਂ।
ਸਹੀ ਗੱਲ ਏ।
ਤੇ ਮੇਰੀ ਇਹ ਤਮੰਨਾ, ਇਹ ਮੇਰੀ ਜ਼ਿੰਦਗੀ 'ਚ ਮੈਨੂੰ ਘਾਟ ਲੱਗਦੀ ਸੀ, ਤੇ ਵਾਹਿਗੁਰੂ ਕਰੇ ਵੀ ਉਹ ਵੀ ਹੌਲੀ ਹੌਲੀ ਮੇਰੀ ਜ਼ਿੰਦਗੀ 'ਚ ਆ ਜੇ।
ਪੂਰੀ ਹੋ ਜਾ, ਸਹੀ ਗੱਲ ਹੈ।
ਹੂੰ।
ਤੇ ਇਸ ਤੋਂ ਬਾਅਦ ਕਲਾਇੰਟ ਆ ਗਈ ਸੀ ਤੇ ਇੱਥੇ ਆਪਾਂ ਫਸਟ ਕਰੀਮ ਹੈਡ ਵਾਸ਼ ਕਰਕੇ ਤੇ ਸੁਕਾ ਰਹੇ ਸੀ ਤੇ ਬਾਅਦ ਵਿੱਚ ਅਸੀਂ ਤੁਹਾਨੂੰ ਫਾਈਨਲ ਲੁੱਕ ਹੀ ਦਿਖਾ ਰਹੇ ਹਾਂ, ਕਿਉਂਕਿ ਜ਼ਿਆਦਾ ਸਮਾਂ ਨਹੀਂ ਸੀ ਸਾਡੇ ਕੋਲ, ਸਮਾਂ ਥੋੜ੍ਹਾ ਸੀ ਤੇ ਜਲਦੀ ਜਲਦੀ ਸਾਰੇ ਕੰਮ ਨਿਪਟਾਉਣੇ ਸੀ। ਸੋ ਰੀਬੋਂਡਿੰਗ ਦੀ ਲੁੱਕ ਬਹੁਤ ਵਧੀਆ ਆਈ, ਇਸ ਕਰਕੇ ਅਸੀਂ ਸੱਤ ਸਵਾ ਸੱਤ ਵਿਹਲੇ ਹੋ ਗਏ ਸੀ, ਕਿਉਂਕਿ ਲੈਂਥ ਜ਼ਿਆਦਾ ਨਹੀਂ ਸੀ ਕਲਾਇੰਟ ਦੀ।
ਹੈਲੋ।
ਇਸ ਕਰਕੇ ਮੈਂ ਕਿਹਾ ਚਲੋ ਕਰ ਹੀ ਲੈਂਦੇ ਹਾਂ, ਕਿਉਂਕਿ ਅਸੀਂ ਬਾਬੇ ਸ਼ਹੀਦੀ ਵੀ ਜਾਣਾ ਸੀ ਅਗਲੇ ਦਿਨ ਵੀ ਤੇ ਰਾਤ ਨੂੰ ਵੀ।
ਆਓ।
ਸੋ ਇੱਥੇ ਬਹੁਤ ਵਧੀਆ ਲੁੱਕ ਆਈ ਤੇ ਇੱਥੇ ਅਸੀਂ ਤੁਹਾਨੂੰ ਲੁੱਕ ਦਿਖਾ ਰਹੇ ਸੀਗੇ।
ਫਾਈਨਲ ਲੁੱਕ। ਤੁਸੀਂ ਵੀ ਦੇਖੋ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਰੀਬੋਨਡਿੰਗ ਕਿਸ ਤਰ੍ਹਾਂ ਦੀ ਲੱਗੀ। ਤੇ ਨਾਲ ਨਾਲ ਬਾਕੀ ਕੰਮ ਵੀ ਚੱਲ ਰਿਹਾ ਸੀ, ਜਿਵੇਂ ਫੇਸ਼ੀਅਲ ਵਾਲੇ ਆਏ ਸੀਗੇ ਤੇ ਹੈਡ ਵਾਸ਼ ਵਾਲੇ, ਬਾਕੀ ਵੀ ਕੰਮ ਨਾਲ ਕੋਮਲ ਤੇ ਮੈਂ ਦੋਨਾਂ ਨੇ ਸੰਭਾਲਿਆ।
ਹਾਂਜੀ।
ਬਹੁਤ ਔਖਾ ਸੰਭਾਲਿਆ ਥੋੜ੍ਹਾ ਜਿਹਾ, ਕਿਉਂਕਿ ਅਮਨ ਤੋਂ ਬਿਨਾਂ ਸਾਨੂੰ ਥੋੜ੍ਹਾ ਔਖਾ ਲੱਗਾ, ਕਿਉਂਕਿ ਕੰਮ ਜ਼ਿਆਦਾ ਸੀ, ਤਿੰਨ ਜਣਿਆਂ ਦਾ ਸੀ ਤੇ ਅਸੀਂ ਦੋਨਾਂ ਨੇ ਸੰਭਾਲ ਲਿਆ ਸੀਗਾ। ਬਾਕੀ ਅਸੀਂ ਜਦੋਂ ਫ੍ਰੀ ਹੋਏ ਤੇ ਫਿਰ ਅਸੀਂ ਡਿਨਰ ਘਰੇ ਤਾਂ ਨਹੀਂ ਕੀਤਾ ਤੇ ਗੁਰਦੁਆਰਾ ਸਾਹਿਬ ਗਏ ਚਲੇ।
जीरो जीरो मैं कहना चाहूंगी।
क्या?
लुड्डे लुड्डे,
मुझे इसकी समझ नहीं आई।
हम तो लुड्डे लुड्डे करेंगे, लुड्डे लुड्डे।
कहाँ ਕਿੱਥੇ ਚੱਲੇ ਤੁਸੀਂ?
गाइस, हम मेले में जा रहे हैं।
ओके, आप भी जाएंगे?
और ये कौन सा ठरकी आ गया है? और ये कौन सा ठरकी आ गया है? ये नहीं जा रहा मेले में, हम इसको नहीं लेके जा रहे। चल छू कपड़े उतार, हम तुझे नहीं,
ਖੁਸ਼ ਜ਼ਿਆਦਾ ਹੋ ਰਿਹਾ ਕੁਛ ਤੇਰੇ ਨਾਲ ਹਨਾ?
ਯਾਰ, ਇਹਨਾਂ ਨੂੰ ਬੁਲਾ ਕਿੱਥੇ ਲਿਆ ਅੱਜ?
ਆ ਖੁਸ਼ ਨੂੰ
मैं तुझे नहीं लेके जा रही हूँ।
ਖੁਸ਼ ਨੂੰ ਕੋਈ ਗੱਲ ਹੀ
मैं
ਨਹੀਂ ਨਹੀਂ, ਇਹਨਾਂ ਨੂੰ ਬੁਲਾ ਕਿੱਥੇ ਲਿਆ ਜਿਹਨਾਂ ਮੇਰੀ ਜਾਨ ਸੂਲੀ ਤੇ ਟੰਗਦੀ ਹੈ?
ਨਹੀਂ ਆਉਂਦੀ। ਓ ਮਾਈ ਗॉड, ਖੁਸ਼ ਡਰ ਗਿਆ, ਖੁਸ਼ ਡਰ।
मैं यहाँ पे तुझे गेट पे बंद करूँ, मैं यहाँ पे तुझे घेर।
ਆ ਕੀ ਜਗਦਾ ਤੁਹਾਡੇ? ਆ ਕੀ ਜਗਦਾ ਵਿੱਚ?
क्या कुछ नहीं चलता।
क्या ब्रांड है? कौन सा ब्रांड है?
ये देखो हमारे स्कॉमा स्कॉमा।
बर्बरी।
नहीं, देखो, same same but different,
Wow
No,
same same but different.
तुम तो घर पे रहोगे, तुम तो अपना मुंह बंद रखो।
guys, बंद रखो।
अच्छा अच्छा
क्या एक्सेंट है।
हाँ, तुम तो घर पे रहोगे, ये कपड़े वगैरह उतारो।
अच्छा, मैं घर पे भी यही कपड़े पहनता हूँ।
ओके, तो फिर घर पे रहना, मेले में हमारे मगर मगर मत आ जाना।
ठीक है, घर का ध्यान रखना अच्छे से और हमारे आते सम हमारे आने तक खाना बना।
हाँ, मैं खाना बना लेना अच्छे से।
यस।
तुम लंगर खा के नहीं आओगे? मैं तो जाता ही मैं तो जाता ही लंगर खाने के लिए हूँ।
नहीं, तुम तुम के अभी लेके नहीं जाना तो तुम लंगर खा सकते।
नहीं,
आज ही पता लगा।
अब बोलो बेबी, मेरे आगे तो बड़ा बोलता है।
कोई नहीं, मैं मोटरसाइकिल पे आ जाऊंगा पीछे।
साइकिल पे इसमें छोड़ कैसे आएगा? फिर अंधेरे में दिखेगा नहीं तो फिर गड्ढे में गिर जाएगा,
नहीं।
आप क्यों नहीं बोल रहे कुछ?
नहर में गिर जाएगा। हम तो हम नहीं बोलना चाहते, हम नहीं बोलना चाहते।
क्यों, आप पैसे लेते हैं बोलने के लिए? हम आपको झूला झुला देंगे, लेकिन बोलो तो सही कुछ।
नहीं, कुछ नहीं बोलना। मैं तो झूले पे जा मैं जाऊंगी, मैं जाऊंगी, मैं जाऊंगी, मैं जाऊंगी, मैं जाऊंगी।
जो बोलेगा उसे ही मेले में लेकर जाऊंगी। ਬਾਹੁਬਲੀ ਨੇ ਇੱਕ ਹੱਥ ਨਹੀਂ ਫੜਿਆ।
ਸ਼ਕਤੀਮਾਨ।
ਗਾਇਜ਼, ਇਹ ਛੱਤ ਤੋਂ ਕੱਪੜੇ ਉਤਾਰ ਕੇ ਰੱਖੇ ਅਸੀਂ ਤੇ ਇਹਨਾਂ ਨੂੰ ਅਵੋਇਡ ਕਰਨਾ ਤੇ ਸੁਬਾਹ ਤੈਅ ਲਾ ਕੇ ਰੱਖਾਂਗੇ। ਬਾਕੀ ਅਸੀਂ ਸਲੂਨ ਤੋਂ ਹੁਣੇ ਹੀ ਫ੍ਰੀ ਹੋਏ ਹਾਂ ਤੇ ਬਸ ਹੁਣ ਜਾ ਰਹੇ ਹਾਂ ਬਾਬੇ ਸ਼ਹੀਦੀ। ਅੱਜ ਦਾ ਡਿਨਰ ਅਸੀਂ ਘਰੇ ਨਹੀਂ ਬਣਾਇਆ, ਸੋ ਬਾਬੇ ਸ਼ਹੀਦੀ ਅਸੀਂ ਖਾਣਾ ਖਾਵਾਂਗੇ। ਤੇ ਸਵੇਰ ਤੋਂ ਲੈ ਕੇ ਅਸੀਂ ਹੁਣ ਤੱਕ ਸਲੂਨ 'ਚ ਸੀਗੇ।
जाना है झूले पे।
झूला हम यहीं पर झुलाएंगे क्योंकि वहाँ
ਪੰਜਾਬੀ ਬੋਲਣਾ ਬਹਿ।
चलो ਪੰਜਾਬੀ ਬੋਲਣਾ।
ਅਸੀਂ ਤੈਨੂੰ ਇੱਥੇ ਝੂਲਾ ਤਾਂ ਝੁਲਾ ਰਹੇ ਹਾਂ, ਖੁਸ਼ ਨੇ ਤਾਂ ਝੁਲਾਇਆ ਹੈ ਕਿਉਂਕਿ ਉੱਥੇ ਪੈਸੇ ਲੱਗਦੇ ਆ ਗੁੱਡਿਆ।
नहीं, मुझे अभी
ਪੰਜਾਬੀ ਬੋਲ, ਬੋਲ ਪੰਜਾਬੀ, ਬੋਲ ਪੰਜਾਬੀ, ਬੋਲ ਪੰਜਾਬੀ, ਬੋਲ ਪਹਿਲਾਂ ਪੰਜਾਬੀ।
ਇਹ ਇਹ ਵਾਲਾ ਝੂਲਾ ਫ੍ਰੀ ਵਾਲਾ ਹੈ, ਇੱਧਰ ਵੇਖ, ਫ੍ਰੀ ਵਾਲਾ ਝੂਲਾ ਝੁਲਾ ਦੇ ਇਹਨੂੰ, ਝੂਲਾ ਝੁਲਾ ਦੇ ਫ੍ਰੀ ਵਾਲਾ।
ਯੋ
ਓਏ ਓਏ ਓਏ, ਸੱਟ ਐਵੇਂ ਸ- ਸੱਟ ਲੱਗ ਜਾਂਦੀ ਹੁੰਦੀ ਆ।
आपका प्लीज सब्सक्राइब, शक्कर स्पाइस, शक्कर पारा, शुक्र ਪਾਈਸ, ਸ਼ੱਕਰ ਪਾਈਸ।
ਆਹੋ, ਜੇ ਕਈ ਵਾਰੀ ਪਤਾ ਕੀ ਹੁੰਦਾ, ਕਈ ਵਾਰੀ ਕੁਛ ਪ੍ਰੋਡਕਟ ਹੁੰਦੇ ਆ। ਹੁਣ ਤਾਂ ਬੰਦ ਕਰ ਲੈ, ਹੁਣ ਤਾਂ ਗੁਰਦੁਆਰਾ ਵੀ ਆ ਗਿਆ। ਆ ਦੇਖੋ,
ਆ ਮੇਲੇ ਵਿੱਚ ਪਹੁੰਚ ਗਏ, ਪਹਿਲਾਂ ਆਪਾਂ ਝੂਲੇ ਲਵਾਂਗੇ।
ਇਹ ਦੇਖੋ ਸਹੀ ਮੈਨੂੰ ਮਾਰੀ ਜਾਂਦੇ ਆ। ਦੇਖੋ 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 ਦੇਖੋ,
ਝੂਲੇ ਨਹੀਂ ਲੈਣੇ, ਦੀਵਾਨ ਬਹਿ ਕੇ ਸੁਣਨਾ ਹੈ।
ਝੂਲੇ ਦੇ ਮੈਂ ਪੈਸੇ ਨਹੀਂ ਲਿਆਂਦੇ, ਚੇਤਾ ਹੀ ਭੁੱਲ ਗਿਆ।
ਲੈ ਆ ਦੇਖੋ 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 ਗਾਇਸ, ਇਹ ਮੈਨੂੰ ਮਾਰਨ ਦੇ ਇਹਨਾਂ ਲੱਗ। ਆ ਦੇਖੋ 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 ਦੇਖੋ,
ਹੁਣ ਆਪਾਂ ਇਹ ਕਰਦੇ ਅਠਾਰਾਂ ਤਰੀਕ ਦੀ ਡਿਲੀਵਰੀ।
ਆ ਦੇਖੋ। ਮੈਂ ਤੁਹਾਡੀ ਵੀਡੀਓ ਵਿਖਾ ਲਈ, ਹੁਣ ਤੁਹਾਡੀ ਮੰਮਾ ਨੂੰ ਵਿਖਾਉਣੀ ਹੈ ਵਲੌਗ। ਯੈਸ,
ਉਹੀ ਤਾਂ ਗੱਲ, ਉਹ ਡਿਲੀਵਰੀ
ਉਹ ਦੇਖੋ, ਆ ਦੇਖੋ ਗਾਇਸ, ਆਪਾਂ ਪਹੁੰਚ ਚੁੱਕੇ ਆ।
ਦੋ ਪੰਜਾਂ ਦਿਨਾਂ ਦੀ ਆ ਜਾਂਦੀ।
ਉਹ ਫਿਰ ਆਪਾਂ ਐਡਰੈਸ ਫਿਰੋਜ਼ਪੁਰ ਦਾ ਪਾ ਦੇਣਾ ਸੀ ਨਾ ਜੇ ਪਹਿਲਾਂ ਲੈਣੀ ਤੇ।
ਆ ਦੇਖੋ, ਅੱਜ ਤਾਂ ਬਹੁਤ ਹੀ ਜ਼ਿਆਦੇ ਝੂਲੇ ਨੇ, ਭੀੜ ਬਹੁਤ ਜ਼ਿਆਦੀ ਹੈ ਕਿਉਂਕਿ ਅੱਜ ਬਾਬਾ ਬੰਤਾ ਸਿੰਘ ਜੀ ਨੇ ਆਉਣਾ ਹੈ।
ਹਾਂਜੀ ਭਾਈ,
ਉਹ ਦੇਖੋ ਸਾਹਮਣੇ ਝੂਲੇ ਲੱਗੇ ਹੋਏ ਆ, ਇੱਥੇ ਬਲਰ ਦਿਖਦੀ ਨਹੀਂ ਪਿਆ, ਉਹ ਦੇਖੋ।
ਤੇ ਹੋਰ ਹੁਣ ਕਰਨਾ ਹੀ ਆ।
ਤੇ ਆ ਆਪਾਂ ਬਾ- ਪਹੁੰਚ ਚੁੱਕੇ ਆ ਬਾਬੇ ਕੋਲੇ ਤੇ ਬਹੁਤ ਜ਼ਿਆਦੀ ਭੀੜ ਆ ਕਿਉਂਕਿ ਅੱਜ ਬਾਬਾ ਬੰਤਾ ਸਿੰਘ ਜੀ ਨੇ ਆਉਣਾ।
ਖੁਸ਼ ਕਿੰਨਾ ਕੇਅਰਿੰਗ ਹੈ, ਵੇਖਿਓ ਦੋਨਾਂ ਦੇ ਹੱਥ ਫੜੇ ਹੋਏ ਆ।
ਵੇਟ ਕਰਨਾ ਡੈਡੀ ਦਾ।
ਬੜਾ ਕੇਅਰਿੰਗ ਬਣਿਆ ਪਿਆ।
ਆ ਫੜ ਖਾ ਲੋਇਆ।
ਇੰਜੋਏ ਕੀਤਾ?
ਬਹੁਤ ਜ਼ਿਆਦਾ। ਇਹ ਤਾਂ ਚੀਕਾਂ ਮਾਰਨ ਲੱਗ ਪਏ, ਇਹ ਤਾਂ ਉਧਰ ਨੂੰ ਖਿਸਕ ਹੀ।
ਤੂੰ ਇੰਜੋਏ ਕੀਤਾ ਕਿ ਨਹੀਂ? ਹੈ?
ਮਾਮੀ ਜਾਣ ਲੱਗੇ। ਮਾਮੀ, ਇਹ ਤਾਂ ਖਿਸਕ ਹੀ ਜਾਏ ਉਧਰ ਨੂੰ।
ਦੇ ਜਿਹੜੇ ਮੁੱਖ ਥੰਮ ਸਨ, ਸਰਦਾਰ ਹਰੀ ਸਿੰਘ ਨਲਵਾ, ਜਿਹੜਾ ਹੱਥਾਂ ਦੇ ਨਾਲ ਸ਼ੇਰ ਦਾ ਜਬਾੜਾ ਚੀਰ ਦਿੰਦਾ ਸੀ, ਅਕਾਲੀ ਫੂਲਾ ਸਿੰਘ, ਸਰਦਾਰ ਸ਼ਾਨ ਸਿੰਘ ਅਟਾਰੀ, ਇਹਨਾਂ ਜਰਨੈਲਾਂ ਦੀ ਬਹਾਦਰੀ ਕਰਕੇ ਦਰਿਆਏ ਖੈਬਰ ਜਮਰੌਦ ਤੱਕ ਇਹਨਾਂ ਦੇ ਜਿਹੜੇ ਕਿੱਸੇ ਸਨ, ਚਾਹੇ ਉਹ ਪਠਾਨ ਸਨ ਚਾਹੇ ਉਹ ਸਿੱਖ ਸਨ, ਬੜੀ ਸ਼ਾਨ ਨਾਲ ਸੁਣਾਇਆ ਕਰਦੇ ਸਨ ਬੱਚਿਆਂ ਨੂੰ। ਖਾਲਸਾ ਡਾਇਨੈਸਟੀ ਦਾ, ਸਿੱਖ ਅੰਪਾਇਰ ਦਾ ਬੇਤਾਜ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਅਲੀ ਮੁੱਠੀਆਂ ਇਹੋ ਹੋਆ ਭਲੇਰੀ ਰਾਜ ਜੀਓ। ਐਸਾ ਰਾਜ ਜਿੱਥੇ ਸਾਰਿਆਂ ਦੇ ਨਾਲ ਇੱਕ ਜੈਸਾ ਵਿਵਹਾਰ ਹੁੰਦਾ ਹੈ, ਕਿਸੇ ਨਾਲ ਕੋਈ ਧੱਕੋ ਜ਼ੋਰੀ ਨਹੀਂ, ਸਭ ਧਰਮਾਂ ਦਾ ਅਦਬ ਤੇ ਸਤਿਕਾਰ ਹੁੰਦਾ ਹੈ। ਇਹ ਐਸਾ ਸਮਾਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਨਿਸ਼ਾਨਦੇਹੀ ਕਰਵਾ ਕੇ ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਦੇ ਮੁਕੱਦਸ ਚਰਨ ਪਏ ਸਨ, ਉੱਥੇ ਉੱਥੇ ਬੜੇ ਸੁੰਦਰ ਗੁਰ ਅਸਥਾਨ ਉਸਾਰੇ। ਔਰ ਜਿਹੜੇ ਕੁਝ ਪ੍ਰਾਚੀਨ ਅਸਥਾਨ ਮੁਗਲੀਆ ਸਲਤਨਤ ਨੇ ਢਹਿ ਢੇਰੀ ਕੀਤੇ ਸਨ, ਉਹ ਵੀ ਆਬਾਦ ਕੀਤੇ। ਦੇਖੋ, ਸਿੱਖੀ ਦਾ ਇਹ ਫਲਸਫਾ ਹੈ, ਸਿਧਾਂਤ ਹੈ, ਸਿੱਖ ਦੀ ਇਹ ਭਾਵਨਾ ਹੈ, ਜਿੱਥੈ ਜਾਏ।
ਇੰਨੀ ਤੇਰੇ ਚ ਜਾਨ ਖੁਸ਼ੀ।
ਕੋਈ ਜਾਨ ਨਹੀਂ ਹੈਗੀ।
ਹਾਂ,
ਗਾਇਸ, ਅਸੀਂ ਇੱਥੇ ਹੁਣ ਬਾਬੇ ਸ਼ਹੀਦਾਂ ਤੋਂ ਵਾਪਸ ਆ ਚੁੱਕੇ ਆ ਤੇ ਰਾਤ ਦੇ ਮੇਬੀ ਬਾਰਾਂ ਤਾਂ ਵੱਜ ਗਏ ਹੋਣੇ ਆ।
ਰਾਤ ਦੇ ਬਾਰਾਂ ਦਸ।
ਚੰਗੀ ਤਰ੍ਹਾਂ ਦਿਖਾ ਦੇ। ਬਾਰਾਂ ਦਸ।
ਨਹੀਂ ਦੇਖ ਆ, ਬਾਰਾਂ ਦਸ।
ਹਾਂਜੀ। ਤੇ ਗਾਇਜ਼, ਭੁੰਡੀਆਂ ਸੌਂ ਗਈਆਂ ਸੀ ਤੇ ਹੁਣ ਜਾਗ ਪਈਆਂ ਤੇ ਹੁਣ ਚੱਲ ਗਏ ਉੱਪਰ ਬਿਸਤਰ ਬਿਸਤਰਿਆਂ 'ਚ।
ਉਤਲੀ ਚਾਬੀ ਫੜ ਲਈ ਆ, ਉੱਪਰਲੀ ਚਾਬੀ।
ਨਾ ਨਾ।
ਹਾਂਜੀ, ਨਾ ਜੀ।
ਚਲੋ।
ਤੇ ਇੱਥੇ ਆਪਾਂ ਕਰਦੇ ਵਲੌਗ the and, ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ please ਹਾਂਜੀ, ਤੇ ਗਾਇਜ਼ ਨੂੰ ਕਹਿ ਦੋ ਲਾਈਕ ਕਮੈਂਟ ਸ਼ੇਅਰ ਵਾਸਤੇ ਕਹਿ।
The end guys, the end. Like, comment, share.
ਹਾਂਜੀ, ਸਾਡੇ ਵਲੌਗ ਨੂੰ
ਸਾਨੂੰ ਸਪੋਰਟ ਹੋਊਗੀ।
ਹਾਂਜੀ, ਸਾਡੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਭਰ ਭਰ ਕੇ। ਪਿਆਰੇ ਪਿਆਰੇ ਕਮੈਂਟ ਕਰੋ, ਸਪੋਰਟ ਕਰੋ। ਤੇ ਹੁਣ ਕਰ ਦਿਓ ਬਾਏ ਸਾਰੇ ਬੱਚੇ।
Okay, bye.
Bye the end video.
bye. Okay, ਸਤਿ ਸ਼੍ਰੀ ਅਕਾਲ।
So much.